ਜੀ ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਦਾ ਸਵਾਗਤ ਹੈ। YouTube family ਦੇ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਦੇਖੋ ਜੀ, ਅੱਜ ਤਰੀਕ ਹੋ ਗਈ ਆ 8 ਨਵੰਬਰ ਤੇ ਦਿਨ ਹੋ ਗਿਆ ਸ਼ਨੀਵਾਰ। ਸ਼ਨੀਵਾਰ ਦਾ 8 ਹੋਏ ਤੇ 8 ਵਜੇ ਦਾ ਹੋ ਗਿਆ ਟਾਈਮ। ਤੇ ਰਾਤ ਕੱਪੜੇ ਮੈਂ ਧੋਤੇ ਸੀਗੇ, ਕੱਲ੍ਹ ਸਾਡੇ ਲਾਈਟ ਨਹੀਂ ਆਈ ਹੈਗੀ, ਤੇ ਹੁਣ ਰਾਤ ਜਾਣੀ ਸੁਕਾ ਕੇ ਰੱਖਤੇ ਸੀਗੇ ਮੈਂ ਬਾਹਰ ਹੀ ਗੇਟ ਤੇ ਸੁੱਕਣੇ ਪਾਤੇ ਸੀਗੇ, ਤੇ ਹੁਣ ਚੱਕ ਕੇ ਮੈਂ ਛੱਤ ਤੇ ਪਾ ਕੇ ਆਈ ਹਾਂ। ਤੇ ਦੇਖੋ ਜੀ ਅੱਜ ਕੰਮ ਕਾਰ ਹੈ ਨਾ, ਦੇਖੋ ਚਾਹ ਬਣਾਉਣ ਲੱਗੀ ਆ ਮੈਂ, ਤੇ ਅਦਰਕ ਪਾ ਲਿਆ ਵਿੱਚ ਇਹਦੇ, ਤੇ ਹੁਣ ਪਾਤਾ ਮਿੱਠਾ। ਤੇ ਅੱਜ ਤੁਹਾਨੂੰ ਆਪਣੇ ਡੇਲੀ ਰੂਟੀਨ ਜਿਹੜੇ ਕੰਮ ਕਾਰ ਅੱਜ ਕੱਲ੍ਹ ਚੱਲਦੇ ਹੈ ਨਾ ਪਏ ਆ। ਦੇਖੋ ਜੀ, ਕਣਕ ਦੀ ਬਿਜਾਈ ਦਾ ਵੀ ਬੜਾ ਜ਼ੋਰ ਹੁੰਦਾ ਤੇ ਕਣਕ ਦੀ ਕਟਾਈ ਦਾ ਵੀ ਬਹੁਤ ਜ਼ੋਰ ਹੁੰਦਾ। ਫਸਲ ਕੋਈ ਵੀ ਆ, ਬਿਜਾਈ ਦਾ ਔਰ ਕਟਾਈ ਦਾ ਬਹੁਤ ਜ਼ੋਰ ਹੁੰਦਾ ਆ ਤੇ ਬੜਾ ਹੀ ਕੰਮ ਵੱਧ ਜਾਂਦਾ ਹੈ ਨਾ। ਚਲੋ ਖੈਰ, ਵਾਹਿਗੁਰੂ ਕੰਮ ਹੀ ਦੇਵੇ ਹੈ ਨਾ, ਤੇ ਕੰਮ ਨਾਲ ਹੀ ਬਹਾਰਾ ਆ, ਤੇ ਬਸ ਮਨ ਲੱਗਾ ਰਹਿੰਦਾ ਇੱਦਾਂ ਹੀ ਹੈ ਨਾ। ਦੇਖੋ ਦਿਨ ਕਿੱਥੇ ਆ ਗਿਆ। ਤੋ ਹੁਣ ਚਲੋ ਮੈਂ ਕਿਹਾ ਵਲੋਗ ਦੀ ਸਟਾਰਟਿੰਗ ਕਰ ਲਈਏ, ਤੇ ਚਲੋ ਜਦੋਂ ਵਲੋਗ ਸਟਾਰਟ ਹੁੰਦਾ ਤਾਂ ਐਂਡ ਚਲੋ ਹੋ ਹੀ ਜਾਂਦਾ ਹੈ ਨਾ। ਤੇ ਬਾਕੀ ਮੇਰੀਆਂ ਭੈਣਾਂ ਦੇ ਬਹੁਤ ਸੋਹਣੇ, ਬਹੁਤ ਸਾਰੇ ਕਮੈਂਟ, ਵਾਹਿਗੁਰੂ ਸਾਰੀਆਂ ਮੇਰੀਆਂ ਭੈਣਾਂ ਭਰਾਵਾਂ ਨੂੰ ਤੰਦਰੁਸਤੀ ਔਰ ਚੜ੍ਹਦੀ ਕਲਾ ਦੇਵੇ ਹੈ ਨਾ, ਸਰੀਰ ਦਾ ਵੇਲਾ, ਤੇ ਸਾਰੇ ਆਪੋ ਆਪਣੇ ਘਰਾਂ 'ਚ ਖੁਸ਼ ਰਹਿਣ ਤੇ ਠੀਕ ਠਾਕ ਰਹਿਣ ਔਰ ਤੰਦਰੁਸਤੀਆਂ ਰੱਖੇ ਵਾਹਿਗੁਰੂ ਉਹਨਾਂ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਖੂਹ ਨੂੰ ਤੇ ਤੁਹਾਨੂੰ ਦਿਖਾਉਂਦੇ ਹਾਂ ਕੰਮ ਕਾਰ। ਤੇ ਚਾਹ ਬਣਦੀ ਪਈ ਆ ਅਦਰਕ ਵਾਲੀ ਹੈ ਨਾ, ਕਿਉਂ ਸਿਆਲ ਮਹੀਨਾ ਅਦਰਕ ਵਾਲੀ ਚਾਹ ਪੀਵਾਂਗੇ, ਅਦਰਕ ਤੋਂ ਬਗੈਰ ਚਾਹ ਨਹੀਂ ਬਿਲਕੁਲ ਚੰਗੀ ਲੱਗਦੀ, ਜਾਂ ਸੌਂਫਾ ਬਣਾ ਕੇ ਪੀਵਾਂਗੇ ਤੇ ਚਾਹ 'ਚ ਅਦਰਕ ਪਾ ਕੇ ਪੀਵਾਂਗੇ, ਕਿਉਂ ਇਹ ਵੀ ਇੱਕ ਦਵਾਈ ਬਣ ਜਾਂਦੀ ਆ। ਜਿੱਦਾਂ ਹੁਣ ਸਿਆਲ ਮਹੀਨਾ ਖੰਘ ਰੇਸ਼ਾ ਹੋ ਜਾਂਦੀ ਆ ਤੇ ਬਹੁਤ ਬੁਰਾ ਹਾਲ ਹੋ ਜਾਂਦਾ ਹੈ ਨਾ, ਤੇ ਗਲਾ ਖਰਾਬ ਹੋ ਜਾਂਦਾ ਆ, ਤੇ ਜਦੋਂ ਖੰਘ ਹਟਦੀ ਨਹੀਂ ਹੈਗੀ ਛੇਤੀ ਨਾ, ਇਹ ਅਦਰਕ ਬਹੁਤ ਵਧੀਆ ਚੀਜ਼ ਆ ਤੇ ਇੱਕ ਦਵਾਈ ਦਾ ਕੰਮ ਕਰਦਾ ਆ। ਤੇ ਡਾਕਟਰ ਸਾਹਿਬ ਚਲ ਗਏ ਖੂਹ ਨੂੰ, ਹਨੇਰੇ ਦੇ ਬਸ ਰੌਲਾ ਪਾਈ ਜਾਂਦੇ ਕਿ ਵੀ ਚਾਹ ਬਣਾ ਦੇ, ਚਾਹ ਬਣਾ ਦੇ। ਦੇਖੋ ਜੀ, ਪਿੰਡਾਂ ਵਾਲੇ ਨੇ ਨਾ, ਖੇਤੀਬਾੜੀ ਵਾਲੇ, ਪਸ਼ੂਆਂ ਵਾਲੇ, ਉਹਨਾਂ ਨੂੰ ਜਲਦੀ ਉੱਠਣਾ ਪੈਂਦਾ ਨਾ, ਕਿਉਂ ਉਹਨਾਂ ਦੇ ਕੰਮ ਇਹੋ ਜਿਹੇ ਨਾ, ਇਹ ਨਹੀਂ ਵੀ ਉਹਨਾਂ ਨੂੰ 12 ਕੁ ਵਜੇ ਉੱਠਣਾ ਪੈਂਦਾ ਆ। ਤੇ ਸੋ ਇਹ ਗੱਲ ਆ। ਤੇ ਇੱਧਰ ਦੇਖੋ ਜੀ ਹਿਲਣੀ, ਇਹ ਵੀ ਤਾਂ ਬੂਹੇ ਮੂਹਰੇ ਨੂੰ ਬਹਿ ਜਾਣਾ ਹਨਾ। ਮੈਨੂੰ ਹੁੰਦਾ ਵੀ ਮੈਨੂੰ ਕੁਛ ਨਾ ਕੁਛ ਦੇ ਦੇਣ ਖਾਣ ਨੂੰ ਜਾਂ ਦੁੱਧ ਪੀਣ ਨੂੰ। ਤੇ ਬਾਕੀ ਸਵੀਟੀ ਤੇ ਉਹਦੀ ਕੁੜੀ ਉਹ ਪੀ ਗਈਆਂ ਦੁੱਧ, ਹੁਣ ਹੈਗੀ ਇਹਦੀ ਵਾਰੀ, ਹੁਣ ਇਹਨੂੰ ਦੇਣਾ ਹੈ ਨਾ ਦੁੱਧ, ਤੇ ਕੁਛ ਖਾਣ ਪੀਣ ਮਾੜਾ ਮੋਟਾ ਹੁੰਦਾ ਉਹ ਦੇ ਦਾਂਗੇ ਹੈ ਨਾ। ਤੇ ਆਹ ਦੇਖੋ ਜੀ ਕੱਲ੍ਹ ਦੇ ਅਮਰੂਦ, ਤੇ ਅਮਰੂਦ ਲਿਆਂਦੇ ਸੀਗੇ, ਦੁਪਹਿਰ ਨੂੰ ਖਾਵਾਂਗੇ ਰੋਟੀ ਮਗਰੋਂ ਹਨਾ। ਤੇ ਅਮਰੂਦ ਬਹੁਤ ਸੋਹਣੇ ਖੱਟੇ ਮਿੱਠੇ ਅਮਰੂਦ ਆ, ਤੇ ਕੱਲ੍ਹ ਦੇ ਲਿਆ ਕੇ ਰੱਖੇ ਇੱਦਾਂ ਹੀ, ਤੇ ਬਸ ਕੰਮ ਕਾਰ ਵਿੱਚ ਟਾਈਮ ਲੱਗਾ ਨਹੀਂ, ਕੀ ਕਰੀਏ, ਕੰਮ ਕਾਰ ਹੀ ਬਹੁਤ ਹੈ। ਚਲੋ ਖੈਰ, ਤੇ ਘਰ ਦੇ ਇੱਕਦਮ ਸ਼ੁੱਧ ਅਮਰੂਦ, ਤੇ ਦੇਖਣ ਨੂੰ ਹਰੇ ਹਰੇ ਲੱਗਦੇ ਆ, ਪਰ ਬਹੁਤ ਮਿੱਠੇ ਆ, ਖੱਟ ਮਿੱਠੇ ਜਿਹੇ ਆ। ਤੇ ਚਲੋ ਜੀ, ਗੱਲਾਂ ਕਰਦੇ ਕਰਦੇ ਤੁਹਾਡੇ ਨਾਲ ਹਨਾ ਮੇਰੀ ਚਾਹ ਵੀ ਬਣੀ ਜਾਂਦੀ ਆ।
ਤੇ ہن ਚਾਹ ਲੈ ਕੇ ਜਾਂਦੇ ਆਂ ਖੂਹ ਨੂੰ। ਤੇ ਹੁਣ ਨਾ ਠੰਡ ਹੋ ਗਈ ਆ ਤੇ ਹੁਣ ਮੌਸਮ ਦਾ ਥੋੜ੍ਹਾ ਥੋੜ੍ਹਾ ਫਰਕ ਪਈ ਜਾਂਦਾ ਆ। ਤੇ ਕੱਪੜੇ ਤਕਰੀਬਨ ਧੋ ਕੇ ਰੱਖ ਈ ਲਏ ਆ ਤੇ ਹੁਣ ਬਸ ਚੱਕ ਕੇ ਪਾਉਣੇ ਈ ਆ ਜਦੋਂ ਠੰਡ ਲੱਗੀ ਹੈ ਨਾ। ਤੇ ਸੋ ਇਹ ਗੱਲ ਆ। ਥੋੜ੍ਹੀ ਰਿੱਝ ਲੈਣ ਦੇ, ਫਿਰ ਦੁੱਧ ਪਾਉਣੇ ਵਿੱਚ। ਲਓ ਜੀ, ਅਸੀਂ ਹੁਣ ਖੂਹ ਤੇ ਪਹੁੰਚ ਗਏ ਆਂ ਚਾਹ ਲੈ ਕੇ। ਤੇ ਸੁੱਖ ਨਾਲ ਖਾਦ ਵੀ ਲਿਆਂਦੀ ਪਈ ਆ ਤੇ ਕਣਕ ਦਾ ਬੀ ਵੀ ਆ ਗਿਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆਂ ਕਣਕ ਦੀ ਬਿਜਾਈ ਅੱਜ ਵਾਹਿਗੁਰੂ ਦੀ ਮਿਹਰ ਨਾਲ। ਤੇ ਕੱਲ੍ਹ ਤਾਂ ਗੰਢਾਂ ਦਾ ਕੰਮ ਬਹੁਤ ਡਾਕਟਰ ਸਾਹਿਬ ਨੇ ਹੈ ਨਾ, ਜਾਣੀ ਜ਼ੋਰ ਲਾ ਕੇ ਖਤਮ ਕਰਾਇਆ ਹੈ ਨਾ, ਭੱਜ ਦੌੜ ਕੇ। ਤੇ ਜੇ ਕੱਲ੍ਹ ਨਾ ਹਿੰਮਤ ਮਾਰਦੇ ਤੇ ਫੇਰ ਗੰਢਾਂ ਗੁੰਢਾਂ ਦਾ ਕੰਮ ਨਹੀਂ ਸੀ ਹੋਣਾ। ਵਿਚਾਰੇ ਆਏ ਉਹ ਇੱਧਰਲੋਂ ਸੰਗਰੀਆਂ ਖਰੇ ਕਿੱਥੋਂ ਕਹਿੰਦੇ ਸੀ, ਹਰਿਆਣੇ ਸਾਈਡ ਤੋਂ ਆਏ ਵਿਚਾਰੇ ਉਹ। ਨਾ ਉਹਨਾਂ ਦੀ ਬੋਲੀ ਸਮਝ ਲੱਗੇ ਨਾ ਹੋਰ। ਤੇ ਜਲਦੀ ਜਲਦੀ ਕੰਮ ਨਿਬੜਿਆ ਕੱਲ੍ਹ। ਚਲੋ ਅੱਜ ਕਣਕ ਬੀਜਣ ਵਾਲੇ ਹੋ ਗਏ ਆ। ਤੇ ਸਵੇਰੇ ਸਵੇਰੇ ਠੰਡ ਲੱਗਦੀ ਆ, ਠੰਡ ਹੋ ਗਈ ਹੁਣ। ਆਪਣਾ ਸਾਰੇ ਭੈਣ ਭਰਾ ਖਿਆਲ ਰੱਖਿਆ ਕਰੋ, ਗਰਮ ਗਰਮ ਕੱਪੜੇ ਕੱਢ ਕੇ ਪਾ ਲਓ, ਹੈ ਨਾ। ਤੇ ਇਹੀ ਦੋ ਖੇਤ ਰਹਿੰਦੇ ਸੀ ਅੱਜ। ਤੇ ਅੱਜ ਇਹਨਾਂ ਖੇਤਾਂ ਦੀ ਵਾਰੀ ਆ ਚੁੱਕੀ ਆ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਅੱਜ ਕਣਕ ਦੀ ਬਿਜਾਈ ਹੋ ਰਹੀ ਆ ਤੇ ਭਾਜੀ ਹੁਣੀ ਆਏ ਕਣਕ ਬੀਜਣ। ਤੇ ਬਸ ਇਹੀ ਦੋ ਖੇਤ ਰਹਿੰਦੇ, ਬਾਕੀ ਇਹਨਾਂ ਨੇ ਸਾਰੀ ਬੀਜਤੀ ਸੀਗੀ। ਤੇ ਚਾਹ ਲੈ ਕੇ ਆਏ ਸੀ ਹੁਣ ਇਹਨਾਂ ਲਈ। ਕੀ ਸੁਪਰ ਸੀਡਰ? ਸੁਪਰ ਸੀਡਰ ਨਾਲ ਕਣਕ ਬੀਜੀ ਜਾਂਦੀ ਨਾ। ਇਹ ਕਣਕ ਵਾਲਾ ਨਾ ਹੁਣ ਜਾਂ ਫਿੱਟ ਕਰਨਾ ਪੈਂਦਾ ਇਹਨੂੰ ਉੱਪਰ।
ਕਣਕ ਵਾਲਾ ਈ ਆ।
ਇਹ ਕਣਕ ਵਾਲਾ ਸਪੈਸ਼ਲ ਹੈ ਨਾ। ਕਿੰਨੇ ਕੰਮ ਸੌਖੇ ਹੋ ਗਏ ਗਾਂਹ ਤੋਂ ਗਾਂਹ, ਵਧੀਆ ਹੋ ਗਿਆ। ਉਹ ਦੇਖੋ ਸੁਪਰ ਸੀਡਰ ਕਿੰਨਾ ਨਵਾਂ ਤੋਂ ਨਵਾਂ। ਜਗਜੀਤ। ਸਵੇਰੇ ਸਵੇਰੇ ਚਾਹ ਪੀ ਹੁੰਦੀ
ਇਹ ਆ ਸਾਬੀ ਆ ਬੁੱਲ੍ਹਵਾਲ ਤੋਂ।
ਭਾਈ ਸਾਹਮਣੇ ਆਓ।
ਸੁਪਰ ਸੀਡਰ ਦਾ ਮਾਲਕ ਤੇ ਰੀਪਰ ਵੀ ਇਹਦੇ ਕੋਲ ਹੈਗਾ ਆ, ਆਪਣੇ ਕੰਮ ਇਹੀ ਕਰਦਾ ਆ। ਇਹਨੂੰ ਇੰਨਾ ਚਾਅ ਸੀ ਰਾਤ ਦਾ, ਡਾਕਟਰ ਨੇ ਕਣਕ ਬੀਜਣੀ ਆ, ਸਾਰੀ ਰਾਤ ਸੁੱਤਾ ਨਹੀਂ।
ਸਾਰੀ ਰਾਤ ستا سی وی ਡਾਕਟਰ ਨੇ ਕਣਕ ਬੀਜਣੀ ਆ। ایہہ ਚਾਅ ਹੁੰਦਾ ਬੰਦੇ ਨੂੰ। ਰਾਤ ਦਾ ਮੈਨੂੰ ਫੋਨ ਕਰੀ ਜਾਂਦਾ 1 ਵਜੇ ਦਾ ਵੀ ਕਿੱਦਾਂ ਆਵਾਂ, ਆਵਾਂ। ਤੇ ਜੇ ਮੈਂ ਕਿਹਾ ਅੱਛਾ ਤੂੰ ਐਂ ਕਰ ਵੀ ਤੂੰ 1 ਵਜੇ ਰੁਕ ਜਾ ਅਜੇ।
ਕਰਾਉਨੇ ਆ।
ਮੈਂ 1 ਵਜੇ ਰੁਕ ਜਾ ਸਾਬੀ, ਕੋਈ ਗੱਲ ਨਹੀਂ, ਤੂੰ ਹੀ ਬੀਜਣੀ ਆ।
ਸਹੀ گل اے۔
ਚਲੋ ਯਾਰੀ ਦੋਸਤੀ ਆ। ਤੇ ਫਿਰ ਮੈਂ ਸਵੇਰੇ ਸੱਦ ਲਿਆ ਉਹਨੂੰ, 7 ਵਜੇ ਕਹਿ ਤਾ ਤੇ ਚਲੋ ਆ ਗਿਆ ਟਾਈਮ ਨਾਲ। ਦੇਖੋ ਚਾਅ ਹੁੰਦਾ ਜੀ ਕਿਸੇ ਨੂੰ ਕਣਕ ਬੀਜਣਾ ਕਿਸੇ ਦੀ ਨਾ।
ਨਹੀਂ ودھیا بھا جی، ایہہ نہیں، ایہہ وی پیسیاں دا وی صحیح آ وی ایہہ نہیں کہندے سانوں ابھی توں پیسے دیو، ہے نا۔
ٹھیک آ، ہے نا، ودھیا آ۔ تے کسے دے کم چ لت وی نہیں ماردا۔ جے کوئی آؤندا تاں اگلا 7 وجے نا، جے نہیں نہ سہی۔
نہیں تاں نہ سہی، جیہڑے کرماں چ پیسے اوہ مل ای جانے آ۔
باقی لتاں کھچن راہ چ بہت آ، اوہناں نوں سلاماں جیہڑا لتاں ਖਿੱਚਦੇ آ۔
جیہڑے کرماں چ۔
رستے وچ کہندا ٹوئے ਬਹੁਤ آ، اوہ ٹپنے پیندے ایہنوں، فیر میرے تک پہنچدا آ۔ ایہہ رستے وچ نا ٹوئے پٹن والے بہت زیادہ آ۔
صحیح گل آ۔
رب اوہناں نوں وی لمبی عمر دیوے ٹویا پٹن والیاں ਨੂੰ۔ تے کوئی گل نہیں۔
سارے کہندے اسیں کھائیے، ہور نہ کوئی کھاوے۔
تے سارے ودھیا سپر سیڈر والے، کوئی نہیں ماڑا ہیگا، جنے اپنے سجن متر آ، چاہے اوہ سچا بھا جی، چاہے کوئی وی، سارے سارے ودھیا آ۔ سارے اپنے نال سیٹنگ پوری آ، کسے نوں ماڑا چنگا نہیں کہندے آپاں، ہسدے رہی دا آ، خوش رہی دا اگلے تے جی کہہ کے بلائی دا آ۔
محنت آ جی، کوئی وی کم آ۔
تے چلو بہت ودھیا گل اے ساریاں دی۔ کنک تقریباً بیجی گئی آ، میرے گھر گنڈھاں چک ہوئیاں آ۔
بہت اوکھیاں۔
تے اج آپاں بیجن لگے آں، فائنل ہو جانی ساری۔
کل وی ہمت ماری تاں چک ہوئی نا۔
تے کل نوں ہیگا اپنے نگر کیرتن ਪਿੰਡ ਬੋਪਰ ਰਾਏ ਤੋਂ جاندا ہوندا اے سویر نوں ਧੰਨ ਬਾਬਾ ਹੰਦਾਲ ਦੇ ਸਥਾਨ ਤੋਂ۔
اوہ وی تہانوں ولاگ پاواں گے۔
ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਹਾੜੇ ਸਮਰਪਿਤ ਬਜਾਜਾਂ ਵਿੱਚ ਦੀ ਹੁੰਦਾ ਹੋਇਆ ਬੁਟਰਾਂ, ਭੱਠਾ ਤੇ ਜਮਾਲਪੁਰ, ਸਦਾਣੀ ਪਹੁੰਚਣਾ। ਉਸ ਤੋਂ ਬਾਅਦ ਚ ਆਉਣਾ ਹੈਗਾ ਆ ਬੁੱਲੋਵਾਲ ਤੇ ਫਿਰ ਰਾਤ ਨੂੰ 8 ਵਜੇ ਬੋਪਰ ਰਾਏ ਪਹੁੰਚਣਾ ਸਰੋਵਰ ਤੇ, ਹੰਦਾਲ ਸਰੋਵਰ ਤੇ ਨਾ। تے ایہہ گل آ جی۔ سو ہن آیا آ منڈا سربجیت سنگھ ਸਾਬੀ।
ਸਰਬਜੀਤ ਸਿੰਘ ਨਹੀਂ۔
ہاں۔
چل کوئی نہیں، جو گیا۔
چلو ਸਰਬਜੀਤ ਸਿੰਘ نہیں کہندا ناں میرا، ਸਰਬਜੀਤ نہیں کہنا، ਮੇਰਾ نا ہور ناں آ۔
ٹھیک۔
کوئی گل نہیں، سوری بھا جی، تینوں ਸਰਬਜੀਤ کہہ ہو گیا، ਸਾਬੀ تے ہیگا ای اے نا۔
جیہڑا تہانوں پتا ناں دا، ہے نا۔
قدرتی کنک بیجی ہوئی ਸਾਬੀ ਦੀ نا 2-3 کوئنٹل ودھ جاندی آ۔ تے تجربہ ای بہت اے منڈے نوں۔ تے رات دا کری جاندا فون، چلو کوئی گل نہیں۔
یار میں تاں فون کیتا وی نہیں۔
چلو ਠੀਕ اے جی، باقی گھم پھر کے دیکھ لو، گنڈھاں چکیاں گئیاں اپنیاں۔ ایہہ دیکھیو ہن مڈھ مڈھ سب پرالی دے مڈھ۔
اک اوہ چھڈ گئی گنڈھ اوہ۔
اوہ ڈگ گئی بھراوا۔
اچھا، ڈگ پئی آ۔
چڑھ دے۔
گرلال سنگھ نوں اپر چاڑھ دے وٹ دے۔
اچھا اچھا، اوہ رہ گئی۔
اوہ جیہڑی پرالی کھلری اے نا، میں کہندا گرلال، جے چک ٹھیک اے، نہیں چک کے ایتھے مارنی آپاں۔ آہ لس جوگا، میں آؤندا اودھر نوں۔ آہ کاہی جیہی لس جو ساری۔
چاہ نوں مکاؤ، ایہہ نہیں کھڑنی گھر نوں میں۔
تے یار کاکا چاہ پی لا ہور۔
دوجی واری فیر پی لو چاہ۔
اوہ گلی آ، اگ نہیں لگنی اوہنوں۔
چاہ ادرک والی چاہ۔
اوہ وچ سکی آ۔ تے اپنی کنک بیجی جانی آ جی۔
مینوں کہنا پتا نہیں کہندے کنا۔
تے پا چاہ ہور، چاہ پی تے کوئی گل نہیں۔
پہلی میرے اودھر۔
کوئی نہیں، کوئی نہیں۔ چاہ پی تے کوئی گل نہیں، کم ہوندے رہنے آ۔ ٹھیک اے نا؟
ٹھیک آ۔
تے لوکی حساب کتاب پچھدے ڈاکٹراں کی تے حساب کتاب اے، ساڈا کوئی حساب کتاب نہیں گا۔ دے دتے تے لے لینے، نہ دتے تے
آپاں توڑی وی بھا جی ہوناں کول بنائی دی آ، توڑی وی سوہنی بناؤندے آ۔
ਚلੋ ਬਾਕੀ محنت تے ਹਰ ਕੋਈ ਮਿਹਨਤ ਕਰਦਾ ਆ ਤੇ ਮਿਹਨਤ ਕਰਨੀ ਵੀ ਚਾਹੀਦੀ ਅੱਜ ਦੇ ਸਮੇਂ 'ਚ, ਤੇ ਮਿਹਨਤ ਦੇ ਨਾਲ ਈ ਕਮ ਰੂਪ ਢੰਗ ਸੂਤ ਆਉਂਦਾ ਆ।
ਨਾਲੇ ਬਾਬੇ ਨਾਨਕ ਨੇ ਖੇਤੀ ਦਾ ਵਰਦਾਨ ਦਿੱਤਾ ਆ ਜ਼ਿਮੀਂਦਾਰਾਂ ਨੂੰ, ਹੈ ਨਾ, ਕਿਰਤ ਕਰੋ ਤੇ ਵੰਡ ਛਕੋ।
ਬੀਜੀ ਨੀ ਕਣਕ ਤੇ ਪਹਿਲਾਂ ਤਾਂ ਇਹਨੂੰ ਸਵੇਰੇ ਇੱਕ ਅਮਰੂਦ ਖਵਾਇਆ ਆਉਂਦੇ ਨੂੰ, کیونکہ ਆਇਰਨ ਬਹੁਤ ਹੁੰਦੀ ਅਮਰੂਦ ਦੇ ਵਿੱਚ, ਲੋਹਾ ਬਹੁਤ ਹੁੰਦਾ ਆ।
ਅਮਰੂਦ ਬਹੁਤ ਸੋਹਣੇ ਖੱਟੇ ਮਿੱਠੇ ਅਮਰੂਦ ਆ। ਉਹ ਪਰਲੇ ਪਾਸੇ ਬਹੁਤ ਮੋਟੇ ਕੱਲ੍ਹ ਤੋੜ ਕੇ ਲੈ ਗਏ।
ਲੱਗੇ ਆ ਅਮਰੂਦ ਤਾਂ ਹੱਥ ਨੀ ਪਹੁੰਚਿਆ ਇਹਦਾ।
ਕੋਈ ਨੀ, ਜਾਣ ਲੱਗੇ ਦੇ ਦੇ ਤੋੜ ਕੇ।
ਨਾ ਨਾ, ਬਸ।
ਹੁਣ ਚਾਹ ਪੀ ਲਓ, ਅਮਰੂਦ ਖਾ।
ਨਿਆਣਿਆਂ ਵਾਸਤੇ ਤੋੜ ਕੇ ਦੇ ਦੇ ਜਾਣ ਨੂੰ।
ਉਹ ਤੇ ਲੱਗੇ ਦੀਦੀ ਹੈਗੇ ਸਭ ਤੋਂ ਵੀ ਕੱਲ੍ਹ ਤੋੜਿਆ, ਉਹ ਸਾਹਮਣੇ ਦੇ।
ਦੇਖ ਕੇ ਤੋੜੋ ਨਾ ਕਿ ਸ਼ਾਇਦ ਏਦਾਂ ਪਾ ਕੇ ਤਾਂ ਫੇਰ ਨਾਲੇ ਵਿੱਚੋਂ ਦੀ ਆਉਂਦੀ ਨਾ। ਠੀਕ ਐ ਸਿਸਟਮ। ਛੱਟੇ ਛੁੱਟੇ ਦਾ ਕਮ ਖਤਮ ਹੁਣ। ਹੁਣ ਨੀ ਛੱਟੇ ਦਾ ਕਮ ਹੈਗਾ। ਅੱਛਾ, ਅੱਛਾ, ਨਾਲ ਖਾਦ ਹੈ ਨਾ। ਪਹਿਲਾਂ ਛੱਟਾ ਦਈ ਦਾ ਸੀ ਖਾਦ ਦਾ, ਫੇਰ ਦਾਣਿਆਂ ਦਾ ਬਾਅਦ ਚ ਹੁੰਦਾ ਸੀਗਾ। ਤੇ ਹੁਣ ਕੰਮ ਨਾਲ ਈ ਵਾਹ ਹੋ ਜਾਣਾ। ਆਹੀ ਦੋ ਖੇਤ ਰਹਿ ਗਏ ਨਾ ਬਸ। ਚਲੋ ਬੀਜਣਗੇ ਤਾਂ ਕੰਮ ਨਿਬੜੂ ਮਿੰਟੋ ਮਿੰਟੀ। ਆਹ ਛਾਪੇ ਚੱਕਣ ਵਾਲੇ ਹੋਣੇ ਨਾ ਪਏ। ਆਹ ਉਹ ਨੀਲਕੰਠ ਉਹ ਬੈਠਾ ਉਹਦੇ। ਇਹ ਉਹ ਤਾਰ ਤੇ ਨੀਲਕੰਠ ਬੈਠਾ। ਕਹਿੰਦੇ ਜੇ ਸਵੇਰੇ ਸਵੇਰੇ ਦਰਸ਼ਨ ਹੋਏ ਨਾ ਇਹਦੇ, ਵੀ ਮਾਇਆ ਮਿਲਦੀ ਆ। ਤੇ ਛੋਟੇ ਹੁੰਦੇ ਏਦਾਂ ਕਹਿੰਦੇ ਹੁੰਦੇ ਸੀਗੇ, ਕਹਿਣਾ ਇਹਨੂੰ ਮੱਥਾ ਟੇਕੋ, ਇਹਨੂੰ ਨਮਸਕਾਰ ਕਰੋ, ਵੀ ਤੈਨੂੰ ਮਾਇਆ ਮਿਲਣੀ ਆ। ਹੈ ਨਾ? ਉਹ ਨੀਲਕੰਠ ਨੀਲਾ ਨੀਲਾ ਹੁੰਦਾ ਐ। ਇਹ ਯੂੰ ਕਰਕੇ। ਹਾਂ, ਧੁੰਦ ਜਿਹੀ ਅੱਗੇ ਆਉਂਦੀ ਐ ਨਾ। ਧੁੰਦ ਆਉਂਦੀ ਐ ਅੱਗੇ। ਹੁਣ ਦਿਸਿਆ। ਇਹ ਮੱਥੇ ਲੱਗਣਾ ਕਹਿੰਦੇ ਵਧੀਆ ਹੁੰਦਾ ਆ।
ਇਹ ਕੋਈ ਫਾਇਦਾ ਨਹੀਂ ਇਹਦਾ। ਅਗਲੇ ਮਹੀਨਿਆਂ ਵਿੱਚ ਦੇਖਦੇ ਕੀ ਬਣਦਾ ਆ। ਅਜੇ ਕੁਛ ਨਹੀਂ ਹੈਗਾ ਇਹਦਾ।
ਉੱਡ ਗਿਆ, ਉੱਡ ਗਿਆ, ਉੱਡ ਗਿਆ।
ਗਾਂਹ ਬੰਨ੍ਹ ਕੇ ਪੈਸੇ ਪੂਰੇ। ਅਗਲੇ ਮਹੀਨੇ ਆਏ, ਹਜੇ ਨਹੀਂ।
ਉੱਡ ਗਿਆ ਹੁਣ ਇਹ।
ਅਜੇ ਤਾਂ ਮਿਹਨਤ ਬਹੁਤ, 3 ਸਾਲ ਸਾਨੂੰ ਲੱਗੇ ਨੂੰ ਹੋ ਗਏ ਆ।
ਉਹ ਦੇ, ਉਹ ਚਲ ਗਿਆ।
ਜਮ੍ਹਾਂ ਹੋ ਗਏ ਆ। ਬੰਦ ਕਰ ਦਿਆਂ?
کیہڑا آہ؟
ਚਲੋ ਜੀ, ਸਟਾਰਟ। ਹੁਣ ਦਾਣੇ ਤੇ ਖਾਦ ਪਾ ਲਈ ਵਿਚ ਇਹਦੇ, ਤੇ ਹੁਣ ਵਾਹਿਗੁਰੂ ਦੀ ਮਿਹਰ ਨਾਲ ਸਟਾਰਟ ਹੋਣ ਲੱਗਾ ਹੁਣ ਕੰਮ। ਅੱਛਾ, ਇਹਨੂੰ ਆਉਣਾ। ਠੀਕ ਹੈ। ਵਾਹਿਗੁਰੂ ਸਤਿਨਾਮ। ਦੇਖੋ ਜੀ, ਇੱਕ ਖੇਤ ਵਿੱਚ ਆਪਾਂ 45 ਕਿਲੋ ਤੋਂ ਵੱਧ ਈ ਬੀ ਪਾਇਆ, ਕਿਉਂਕਿ ਕਈ ਵਾਰੀ ਬੀ ਮਰ ਵੀ ਜਾਂਦਾ ਹੈ ਨਾ, ਤੇ ਇਸ ਕਰਕੇ 45 ਕਿਲੋ ਤੋਂ ਵੱਧ ਈ ਆ, ਘੱਟ ਨਹੀਂ ਹੈਗਾ। ਚਲੋ। ਨਾਲ ਨਾਲ ਵਾਹ ਹੋਈ ਜਾਂਦਾ, ਨਾਲ ਨਾਲ ਖਾਦ ਤੇ ਨਾਲ ਈ ਬੀ, ਹੈ ਨਾ, ਤਿੰਨ ਕੰਮ ਹੁੰਦੇ ਆ। ਦੇਖੋ ਜੀ, ਬੰਦਾ ਖੇਤੀ ਕਰਨ ਵਾਲਾ ਚਾਹੀਦਾ ਤੇ ਅੱਜ ਕੱਲ੍ਹ ਖੇਤੀ ਕਰਨੀ ਚਲੋ ਸੌਖੀ ਆ, ਖੇਤੀ ਵੀ ਤਕਨੀਕ ਦੀ ਆ। ਨਾਲ ਈ ਬੰਗਲੇ ਆ ਗਏ, ਲਾ ਲਾ ਉਹਦੇ, ਹੈ ਨਾ?
ਕੀੜੇ ਖਾਣ ਆਉਂਦੇ।
ਹਾਂ, ਇਹਨਾਂ ਨੂੰ ਪਤਾ ਲੱਗ ਜਾਂਦਾ ਨਾ ਵੀ ਫਿਰ ਸਮੈਲ ਆ ਜਾਂਦੀ ਇਹਨਾਂ ਨੂੰ, ਹੈ ਨਾ, ਬੰਗਲਿਆਂ ਨੂੰ।
ਪਤਾ ਨਹੀਂ ਕੀ ਪਤਾ ਹੁੰਦੀ।
ਪਤਾ ਲੱਗ ਜਾਂਦਾ ਇਹਨਾਂ ਨੂੰ। ਚਲੋ ਜੀ, ਹੋ ਗਿਆ ਸਟਾਰਟ। ਸ਼ਾਬਾਸ਼, ਰਾਜੀ ਰਹੋ ਬੱਚਾ। ਪੈ ਤੱਕ ਤੱਕ। ਚਲੋ ਜੀ, ਹੁਣ ਸਾਰੀ ਇਹਦੇ ਬੀਜੀ ਜਾਣੀ ਆ, ਤਾਂ ਅੱਜ ਸਾਡੀ ਸੁੱਖ ਨਾਲ ਫਾਈਨਲ ਹੋ ਜਾਣੀ ਹੈ ਕਣਕ ਨਾ ਬੀਜਣ ਵਿੱਚ।